ਕਵਿਤਾ ਦਾ ਨਾਮ ਹੈ ਜੀ ਮੁਹੱਬਤ। ਤੱਤੀ ਤਵੀ ਤੇ ਬੈਠਣਾ, ਜਿਗਰ ਦੇ ਟੋਟੇ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਵੇਖਣਾ, ਕੇਸਾਂ ਨੂੰ ਆਂਚ ਨਾ ਆਉਣ ਦੇਣੀ, ਖੋਪੜੀਆਂ ਲੁਹਾ ਲੈਣਾ, ਚਰਖੜੀਆਂ ਤੇ ਚੜ੍ਹ ਜਾਣਾ, ਨੀਹਾਂ ਵਿੱਚ ਖੜ੍ਹ ਜਾਣਾ, ਜੈਕਾਰੇ ਲਾਉਣਾ, ਫਾਂਸੀ ਦੇ ਫੰਦੇ ਨੂੰ ਚੁੰਮ ਕੇ ਗਲੇ ਵਿੱਚ ਪਾ ਲੈਣਾ, ਇਹ ਮੁਹੱਬਤ ਨਹੀਂ ਹੈ ਤਾਂ ਹੋਰ ਕੀ ਹੈ? ਇਹ ਮੁਹੱਬਤ ਨਹੀਂ ਹੈ ਤਾਂ ਹੋਰ ਕੀ ਹੈ? ਅਸਲੀ ਮੁਹੱਬਤ, ਇਹ ਸਭ ਮੁਹੱਬਤਾਂ ਨੇ, ਬਾਕੀ ਸਭ ਮੁਹੱਬਤਾਂ ਫਿੱਕੀਆਂ ਨੇ। ਆਪਣਾ ਪਰਿਵਾਰ, ਆਪਣਾ ਸਰਬੰਸ ਹੱਸ ਹੱਸ ਕੇ ਵਾਰ ਦੇਣਾ, ਇਹ ਮੁਹੱਬਤ ਨਹੀਂ ਹੈ ਤਾਂ ਹੋਰ ਕੀ ਹੈ? ਇਹ ਮੁਹੱਬਤ ਨਹੀਂ ਹੈ ਤਾਂ ਹੋਰ ਕੀ ਹੈ? ਛੋਟੀ ਜਿਹੀ ਰਚਨਾ। ਧੰਨਵਾਦ ਜੀ।
ਸੌਖਾ ਨਹੀਂ ਹੁੰਦਾ ਤੱਤੀ ਤਵੀ ਤੇ ਬੈਠਣਾ। ਆਪਾਂ ਜੇਕਰ ਥੋੜ੍ਹਾ ਜਿਹਾ ਵੀ ਆਪਣੇ ਕੋਈ ਗਰਮ ਪਾਣੀ ਲੱਗ ਜੇ ਨਾ, ਜਾਂ ਆਪਾਂ ਕੋਈ ਗਰਮ ਚੀਜ਼ ਚੱਕ ਲੈਂਦੇ ਹਾਂ, ਤਾਂ ਆਪਾਂ ਨੂੰ ਕਿਵੇਂ ਚੀਸਾਂ ਪੈਂਦੀਆਂ ਨੇ ਅਤੇ ਕਿਵੇਂ ਛਾਲੇ ਹੋ ਜਾਂਦੇ ਨੇ। ਅਤੇ ਆਪਣੇ ਜਿਗਰ ਦੇ ਟੋਟਿਆਂ ਨੂੰ, ਇੱਕ ਮਾਂ ਦਾ ਬੱਚਾ ਅਤੇ ਇੱਕ ਪਰਿਵਾਰ ਦਾ ਬੱਚਾ ਜਦੋਂ ਥੋੜ੍ਹਾ ਜਿਹਾ ਵੀ ਉਸ 'ਤੇ ਸੂਈ ਵੀ ਚੁਭਦੀ ਹੈ ਨਾ, ਤਾਂ ਮਾਂ ਦੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਅਤੇ ਅੱਖਾਂ ਸਾਹਮਣੇ ਹੱਸ ਹੱਸ ਕੇ ਵਾਰ ਦੇਣਾ ਸਰਬੰਸ, ਸਾਰਾ ਪਰਿਵਾਰ ਵਾਰ ਦੇਣਾ, ਅਤੇ ਕੇਸਾਂ ਨੂੰ ਆਂਚ ਨਹੀਂ ਆਉਣ ਦੇਣੀ ਵੀ ਬਾਈ ਕੇਸ ਨਹੀਂ ਜਾਣੇ ਚਾਹੀਦੇ, ਚਾਹੇ ਜਾਨ ਚਲ ਜੇ। ਖੋਪੜੀਆਂ ਲਹਾ ਲੈਣੀਆਂ, ਚਰਖੜੀਆਂ 'ਤੇ ਚੜ੍ਹ ਜਾਣਾ, ਨੀਹਾਂ ਵਿੱਚ ਖੜ੍ਹ ਜਾਣਾ, ਧਰਮ ਨਹੀਂ ਬਦਲਾਂਗੇ। ਅੱਜ ਤੱਕ ਦੀ ਸਭ ਤੋਂ ਵੱਡੀ ਸ਼ਹੀਦੀ। ਅਤੇ ਜੇ ਕੋਈ ਬੰਦਾ ਕਹਿੰਦਾ ਮੈਂ ਨੋਟ ਵਾਰਦਾ, ਮੈਂ ਇਹ ਵਾਰਦਾ, ਮੈਂ ਉਹ ਵਾਰਦਾ, ਉਹ ਚੀਜ਼ ਵੱਡੀ ਹੁੰਦੀ ਹੈ। ਨਹੀਂ, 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 ਆਪਣਾ ਪਰਿਵਾਰ ਵਾਰਨਾ ਸਭ ਤੋਂ ਵੱਡੀ ਗੱਲ ਹੈ। ਇਹੀ ਮੁਹੱਬਤ ਹੈ ਅਸਲੀ।